ਲਓ ਜੀ, ਪੰਜਾਬ ਨੂੰ ਹਸਾਉਣ ਵਾਲੇ Gopi Shoker ਦਾ ਵੀ ਵਿਆਹ ਹੋ ਗਿਆ ਏ। ਇਹ ਪਤੰਦਰ ਨਾ ਜਿਵੇਂ ਪਹਿਲਾਂ ਅੱਤ ਕਰਾਉਂਦਾ ਸੀ, ਬਿਨਾਂ ਸੰਗ ਸ਼ਰਮ ਪੁੱਠੀਆਂ ਸਿੱਧੀਆਂ ਵੀਡੀਓ ਬਣਾਉਂਦਾ ਸੀ, ਉਵੇਂ ਹੀ ਆਪਣੇ ਵਿਆਹ ਤੇ ਕਰਨ ਲੱਗਾ। ਇਹਨੂੰ ਪਤੰਦਰ ਨੂੰ ਇੰਨਾ ਵੀ ਨਹੀਂ ਆ ਕਿ ਮੇਰਾ ਸਹੁਰਾ ਟੱਬਰ ਵੀ ਇਹ ਵੀਡੀਓ ਦੇਖਦਾ ਹੋਵੇਗਾ, ਪਰ ਪਤੰਦਰ ਬਾਹਲਾ ਹੀ ਖੁਸ਼ ਰਹਿੰਦਾ ਤੇ ਪੂਰੇ ਪੰਜਾਬ ਨੂੰ ਖੁਸ਼ ਰੱਖਦਾ ਏ। ਬਹੁਤ ਹੀ ਵਧੀਆ ਦਿਲਦਾਰ ਬੰਦਾ ਏ। ਤੇ Gopi Shoker ਦਾ ਹੁਣ ਨਾ ਵਿਆਹ ਇਹ ਅਬਰੋਡ ਰਹਿੰਦੀ ਕੁੜੀ ਨਾਲ ਹੋਇਆ ਏ, ਤੇ ਉਹ ਕੁੜੀ ਜਦੋਂ ਹੁਣ ਪੰਜਾਬ ਆਈ ਤਾਂ ਗੋਪੀ ਦੇ ਵਿਆਹ ਤੋਂ ਪਹਿਲਾਂ ਦੀਆਂ ਤੇ ਵਿਆਹ ਵਾਲੀਆਂ ਕੁਝ ਵੀਡੀਓ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ, ਜਿਨ੍ਹਾਂ ਵੀਡੀਓ 'ਚ ਤੁਸੀਂ ਦੇਖੋਗੇ ਕਿ ਗੋਪੀ ਪਤੰਦਰ ਵਿਆਹ ਤੋਂ ਪਹਿਲਾਂ ਕੀ ਕਰਦਾ ਪਿਆ ਹੈ। ਆ ਪਹਿਲੀ ਵੀਡੀਓ ਦੇਖ ਲਓ ਵੀ ਉਧਰ ਪਤੰਦਰ ਦਾ ਵਿਆਹ ਵਾ ਤੇ ਇਹਨੂੰ ਗੋਹਾ ਚੱਕਣ ਦੀ ਪਈ ਆ।
ਆ ਦੇ।
ਹਾਏ ਹਾਏ ਪਾਪੀਆ ਤੈਨੂੰ।
ਮਾਸੀ ਦੇਖੋ ਤਾਂ ਸਹੀ, ਇਹਨੂੰ ਕੋਈ ਸ਼ਰਮ ਆਉਣੀ ਚਾਹੀਦੀ ਆਹ ਦਿਨ ਚ ਵੀ ਆਹ ਹਾਲ ਆ ਇਹਦਾ।
ਪਿਆਰ ਦੇ ਕਿੰਨਾ ਲੈਂਦੀ ਇਹ ਆਈ ਸੀ ਤੇਰੇ ਘਰੇ।
ਆਹ ਵੀਡੀਓ 'ਚ ਤੁਸੀਂ ਦੇਖੋਗੇ ਨਾ ਪਤੰਦਰ ਆਪਣੀ ਕੱਟੀ ਨੂੰ ਨਾ ਦਿਖਾ ਰਿਹਾ ਵਾ ਵੀ ਇੱਥੇ ਸਾਡਾ ਪ੍ਰੋਗਰਾਮ ਹੋਣਾ ਵਾ, ਤੇ ਕਹਿੰਦਾ ਵੀ ਸਾਰਾ ਕੁਝ ਮੈਂ ਤੇਰੇ ਵਾਸਤੇ ਤਿਆਰ ਕੀਤਾ, ਤੈਨੂੰ ਦਿਖਾ ਰਿਹਾ ਵਾਂ।
ਇੱਧਰ ਆ,
ਮਾਸੀ ਅੰਦਰ ਜਾਣਾ ਅੰਦਰ।
ਆ ਜਾ, ਆ ਜਾ ਸਾਜਾ, ਨੇੜੇ ਆ ਜਾ।
ਮਾਸੀ ਚੱਲ ਮੂਹਰੇ ਹੋ ਛੇਤੀ।
ਮੈਂ ਕੀ ਹੋਵਾਂ, ਮੈਨੂੰ ਤਾਂ ਸੰਗ ਆਉਂਦੀ ਆ।
ਤੇਰੇ ਲਈ ਲਿਆਂਦਾ ਸਾਰਾ ਹੀ, ਸਾਰੀ ਆ ਡੈਕੋਰੇਸ਼ਨ ਤੇਰੇ ਲਈ ਆ, ਕਿਸੇ ਲਈ ਨਹੀਂ ਹੈਗੀ। ਸਾਰੀ ਗੱਲਬਾਤ ਐਂਡ ਪੂਰੀ ਉੱਥੋਂ ਘੁਮਾ ਕੇ ਲਿਆਉਣਾ ਮੈਂ। ਦੇਖ ਹੈ ਹਨਾ ਪੂਰੀ ਗੱਲਬਾਤ। ਮੈਂ ਪੈਸੇ ਪਾਉਣ ਨੂੰ ਵੀ ਨਾਲ ਲੈ ਜਾਣਗੇ। ਏਦਾਂ ਏਦਾਂ ਅਸੀਂ ਐਨੇ ਇਧਰੋਂ ਆਉਣਾ, ਮੈਂ ਇਧਰੋਂ ਆਉਣਾ, ਏਦਾਂ
ਹਾਏ ਓ ਮੇਰੇ ਰੱਬਾ, ਪਾਪੀਆ ਓ ਪਾਪੀਆ।
ਏਦਾਂ।
ਮਾਸੀ ਤੇ ਗੋਹਾ ਕਰਤਾ ਨਾ, ਸੌਣ ਲੱਗੇ ਪੈਲਸ ਵਾਲੇ ਨੇ ਚਪੇੜਾਂ ਬਹੁਤ ਮਾਰਨੀਆਂ
ਜੇ ਹੁਣ ਗੋਹਾ ਕਰ ਦੇ ਦੇਖੀ, ਅਗਲਿਆਂ ਨੇ ਛਿੱਤਰ ਮਾਰਨੇ ਗੋਪੀ।
ਇਹਨੇ। ਮਾਸੀ ਆਪਣੇ ਵੀ ਚਪੇੜਾਂ ਪਵਾਉਣੀਆਂ, ਨਾਲ ਆਪ ਵੀ ਖਾਣੀਆਂ।
ਹਾਏ, ਇਹਨ ਆਪਣੇ ਵੀ ਪਵਾਉਣੀਆਂ ਆ।
ਦੇਖ ਇੱਥੇ ਉਹ ਉੱਥੇ ਮੈਂ ਬਹਿਣਾ ਆ ਆਪਣੀ ਘਰ ਵਾਲੀ ਨਾਲ, ਉੱਥੇ ਅਸੀਂ ਡਾਂਸ ਕਰਨਾ ਆ। ਇੱਧਰ ਇੱਧਰ ਇੱਥੇ ਅਸੀਂ ਰੋਟੀ ਖਾਣੀ, ਉਹਨੂੰ ਪਤਾ ਆ ਰੋਟੀ ਕਿੱਥੇ ਖਾਣੀ ਆ। ਇੱਥੇ ਅਸੀਂ ਰੋਟੀ ਖਾਣੀ ਆ। ਆਹ ਦੇ ਕੋਮਲ, ਉਧਰ ਅਸੀਂ ਭੰਗੜਾ ਪਾਉਣਾ ਆ। ਭੰਗੜਾ ਜਿੱਥੇ ਪਾਉਣਾ ਤੈਨੂੰ ਉਹ ਦਿਖਾ। ਇੱਥੇ ਇੱਥੇ ਪੈਸੇ ਪੈਣੇ ਆ, ਇੱਥੇ ਪੈਸੇ।
ਆ ਪਾਪੀਆ ਹਰਾਮ ਦਿਆ,
ਇੱਧਰ ਇੱਧਰ ਆਪਣੇ ਇੱਥੇ ਅਸੀਂ ਡਾਂਸ ਕਰਨਾ।
ਪਾਪੀਆ ਉਹਨਾਂ ਦੇ ਗੋਹਾ ਕਰ ਦੇਣਾ ਹਲਕਾ।
ਕਰ ਦੇਵੇ, ਮੈਂ ਮੈਟ ਨਵੇਂ ਲੈ ਦੂੰ ਸਾਰੇ, ਕਰ ਦੇਵੇ।
ਔਲਕਾ ਇਹਦੀ ਨਿਗਾਹ ਲਾ ਔਲਕਾ।
ਹੈ ਓਕੇ ਓਕੇ ਓਕੇ। ਓਏ ਨਹੀਂ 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 ਨਹੀਂ, ਹੌਲੀ ਹੈ ਨਾ ਪੂਰਾ ਪੈਲਸ। ਇਹਨੂੰ ਹੁਣ ਆਪਾਂ ਘਰ ਜਾ ਕੇ ਨਲਾਉਣਾ ਧੋਣਾ, ਸਲਾਹ ਲੈਣੀ ਆ, ਸਹੀ ਆ।
ਪਹਿਲਾਂ ਨਹੀਂ ਜਾ ਕੇ ਸਲਾਹ ਲੈਣੀ ਵੀ ਸਹੀ ਹੈ ਪੈਲਸ।
ਇਹ ਪੈਲਸ ਦੇਖ ਹੈ ਨਾ ਪੂਰੀਆਂ ਸੋਹਣਾ ਲੱਗਾ ਇਹਨੂੰ ਪੂਰਾ। ਕਦੇ ਆ ਖੜ ਗਏ, ਇਹਨੂੰ ਸੋਹਣਾ ਲੱਗਾ ਇਹ।
ਅਗਲੇ ਵਿਚਾਰੇ ਇਹਨੂੰ ਦੇਖਣਗੇ ਕਿ ਇਹਨੂੰ ਦੇਖਣਗੇ?
ਇਹਨੂੰ ਦੇਖਣਗੇ, ਇਹਨੂੰ ਇਹਨੂੰ ਦੇਖਣਗੇ।
ਔਲਕਾ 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 ਓਏ।
ਕੌਣ ਕੋਲ ਤਾਂ ਹੈ ਨੀ ਕੋ। ਚੱਲ ਬਸ, ਹੌਲੀ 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 ਹੌਲੀ। ਉਧਰ ਲਾ, ਉਧਰ ਲਾ ਤਾਂ ਹੈ।
ਆਹ ਵੀਡੀਓ 'ਚ ਤਾਂ ਪਤੰਦਰ ਨੇ ਐਂਡ ਹੀ ਕਰਾ ਦਿੱਤੀ। ਆਹ ਜੋ ਫੌਜੀ ਬੈਂਡ ਵਾਲੇ ਆਏ ਨਾ, ਪਤੰਦਰ ਉਹਨਾਂ ਨਾਲ ਲੱਗਾ ਹੋਇਆ ਨੱਚਣ ਤੇ ਨਾਲੇ ਪੈਸੇ ਇਕੱਠੇ ਕਰਦਾ ਪਿਆ ਵਾ।
ਯਾਰੋ ਸੱਚੀ ਨਾ ਇਹ ਬਹੁਤ ਹੀ ਦਿਲਦਾਰ ਬੰਦਾ, ਆਪਣੀ ਜ਼ਿੰਦਗੀ ਵੀ ਇੰਜੋਏ ਕਰਦਾ ਪਿਆ ਵਾ, ਕੋਈ ਸੰਗ ਨਹੀਂ, ਕੋਈ ਸ਼ਰਮ ਨਹੀਂ, ਜੋ ਦਿਲ ਚ ਆਉਂਦਾ ਉਹੀ ਕਰਦਾ। ਸੱਚੀ ਯਾਰੋ ਜ਼ਿੰਦਗੀ ਹੈ ਵੀ ਇਵੇਂ ਦੀ ਹੀ ਵਧੀਆ ਕਿ ਬੰਦਾ ਕਿਸੇ ਦੀ ਪਰਵਾਹ ਨਾ ਕਰੇ। ਵੀਰ ਆਪ ਤਾਂ ਇੰਜੋਏ ਕਰਦਾ ਵਾ ਤੇ ਲੋਕਾਂ ਨੂੰ ਵੀ ਹਸਾਉਂਦਾ ਵਾ। ਆਪਾਂ ਰੱਬ ਅੱਗੇ ਦੁਆਵਾਂ ਕਰਦੇ ਹਾਂ ਕਿ ਬਾਈ ਜ਼ਿੰਦਗੀ 'ਚ ਖੁਸ਼ ਰਵੇ, ਤਰੱਕੀਆਂ ਕਰੇ। ਸੋ ਤੁਸੀਂ ਵੀ ਬਾਈ ਦੇ ਲਈ ਵਧੀਆ ਵਧੀਆ ਕਮੈਂਟ ਜ਼ਰੂਰ ਕਰਿਓ, ਬਾਈ ਨੂੰ ਮੁਬਾਰਕਾਂ ਜ਼ਰੂਰ ਦਿਓ ਵਿਆਹ ਦੀਆਂ, ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਰੱਬ ਰਾਖਾ।